ਮਾਲਕ ਨੂੰ ਦੇਖਣਾ ਕਿੱਥੇ ਹੈ? ਮਾਲਕ ਨੂੰ ਵੇਖਣਾ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਨੂੰ ਸਾਰਿਆਂ 'ਚ ਪਰਮਾਤਮਾ ਨਜ਼ਰ ਆਉਣਾ ਚਾਹੀਦਾ ਹੈ। ਫੇਰ ਹੋਏਗਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕਉ ਬਨ ਆਈ। ਔਰ ਜਦੋਂ ਇਹ ਸੁਭਾਅ ਬਣ ਗਿਆ ਨਾ, ਤੇ ਫਿਰ ਪਿਆਰਿਓ ਕੋਈ ਆਪਣਾ ਤੇ ਬੇਗਾਨਾ ਨਹੀਂ ਹੈ। ਜਦੋਂ ਲੋੜਵੰਦ ਦਿਖਿਆ ਤਾਂ ਅਸੀਂ ਉਹਦੀ ਮਦਦ ਕਰਾਂਗੇ। ਕਨ੍ਹਈਆ ਜੀ ਨੂੰ ਕੋਈ ਦੁਸ਼ਮਣ ਦੇਖ ਹੀ ਨਹੀਂ ਰਿਹਾ, ਸਾਰਿਆਂ ਨੂੰ ਹੀ ਪਾਣੀ ਪਿਲਾਈ ਜਾਂਦਾ ਹੈ। ਮੇਰੇ ਵਰਗੇ ਨੇ ਸ਼ਿਕਾਇਤ ਕੀਤੀ, ਪਾਤਸ਼ਾਹ ਸਿੱਖਾਂ ਨੂੰ ਪਾਣੀ ਪਿਲਾਵੇ ਤਾਂ ਠੀਕ, ਇਹ ਤੁਰਕਾਂ ਨੂੰ, ਇਹ ਮੁਗਲਾਂ ਨੂੰ, ਇਹ ਪਠਾਣਾਂ ਨੂੰ ਪਾਣੀ ਪਿਲਾਈ ਜਾਂਦਾ ਹੈ, ਉਹ ਫੇਰ ਖੜੇ ਹੋ ਜਾਂਦੇ ਨੇ। ਇਸ ਕਨ੍ਹਈਏ ਨੂੰ ਸਮਝਾਓ। ਮੇਰੇ ਪਾਤਸ਼ਾਹ ਜੀ ਨੇ ਕਨ੍ਹਈਏ ਨੂੰ ਮੱਲ੍ਹਮ ਪੱਟੀ ਵੀ ਨਾਲ ਦੇਤੀ। ਪਿਆਰਿਆ, ਕੱਲਾ ਪਾਣੀ ਨਹੀਂ ਪਿਲਾਉਣਾ, ਇਹਨਾਂ ਨੂੰ ਦਰੁਸਤ ਕਰਨ ਦੀ ਸੇਵਾ ਵੀ ਤੇਰੀ ਲੱਗੀ। ਕਾਰਨ ਕਿਉਂਕਿ ਸਾਨੂੰ ਆਪਣਾ ਤੇ ਬੇਗਾਨਾ ਲੱਗਦਾ ਹੀ ਕੋਈ ਨਹੀਂ, ਸਾਨੂੰ ਸਾਰੇ ਹੀ।